ਭੈਣੀ ਸਾਹਿਬ ਦੇ ਹਿੱਸੇ ਆਇਆ ਇਸ ਪਰਿਵਾਰ ਦੇ, ਕਿ ਇਹੋ ਜਿਹੀਆਂ ਰੂਹਾਂ ਇਸ ਦੁਨੀਆ ਤੋਂ ਚਲੇ ਜਾਂਦੀਆਂ, ਲੇਕਿਨ ਹਮੇਸ਼ਾ ਜਿਉਂਦੀਆਂ ਰਹਿੰਦੀਆਂ ਨੇ। ਸਰਦਾਰ ਗੁਰਦੀਪ ਸਿੰਘ ਭੈਣੀ ਸਾਹਿਬ ਐਸੀ ਰੂਹ ਸਨ ਜਿਨ੍ਹਾਂ ਬਾਰੇ ਹਰ ਵਿਅਕਤੀ ਜਦੋਂ ਵੀ ਮਿਲਿਆ, ਉਹਨਾਂ ਨੇ ਬਹੁਤ ਚੰਗੀ ਸ਼ਬਦਾਵਲੀ ਔਰ ਚੰਗੇ ਸ਼ਬਦਾਂ ਦਾ ਇਸਤੇਮਾਲ ਕੀਤਾ। ਬਹੁਤ ਚੰਗੇ ਪਿਤਾ ਸਨ। ਮੈਂ ਸਰਦਾਰ ਸੁਖਦੇਵ ਸਿੰਘ ਜੀ ਨੂੰ ਤੇ ਉਹਨਾਂ ਦੀ ਗ੍ਰੈਂਡ ਡਾਟਰ ਨੂੰ ਸੁਣ ਰਿਹਾ ਸੀ। ਉਹਨਾਂ ਨੇ ਬਖੂਬੀ ਦੇ ਨਾਲ ਆਪਦੇ ਫਰਜ਼ਾਂ ਦੀ ਪੂਰਤੀ ਕੀਤੀ। ਅੱਜ ਮੈਨੂੰ ਇੱਥੇ ਇਹ ਗੱਲ ਵੀ ਮੈਂ ਫਖਰ ਨਾਲ ਕਹਿ ਸਕਦਾ ਆਪਦੇ ਪਰਿਵਾਰ ਦੇ ਲਈ। ਦੂਜੀ ਵੱਡੀ ਗੱਲ, ਕਿਉਂਕਿ ਸਮਾਂ ਸੀਮਤ ਹੈ, ਸਿਆਸਤ 'ਚ ਹੁੰਦਿਆਂ ਬੜੇ ਵੱਡੇ ਇਲਜ਼ਾਮ ਲੱਗ ਜਾਂਦੇ ਆ ਵਿਅਕਤੀਆਂ ਤੇ, ਲੇਕਿਨ 92 ਸਾਲ ਦੀ ਉਮਰ ਤੱਕ ਜੀ ਕੇ ਗਏ, ਲੇਕਿਨ ਕੋਈ ਦਾਗ ਆਪਣੇ ਦਾਮਨ ਤੇ ਉਸ ਵਿਅਕਤੀ ਨੇ ਲੱਗਣ ਨਹੀਂ ਦਿੱਤਾ। ਇਹ ਬੜੀ ਵੱਡੀ ਗੱਲ ਹੈ। ਤੇ ਅੰਤਿਮ ਗੱਲ, 92 ਵਰੇ ਦੀ ਉਮਰ, ਮੈਂ ਸਰਦਾਰ ਮੇਜਰ ਸਿੰਘ ਜੀ ਨੇ ਮੈਨੂੰ ਬੜਾ ਵੱਡਾ ਇਹਨਾਂ ਚੁਣਾਵ ਦੇ ਵਿੱਚ ਉਹਨਾਂ ਦੇ ਪਰਿਵਾਰ ਨੇ ਯੋਗਦਾਨ ਪਾਇਆ, ਜਿਤਾਇਆ। ਇਹ ਕਹਾਂਗਾ ਕਿ 92 ਸਾਲ ਦੀ ਉਮਰ ਉਸ ਬਜ਼ੁਰਗ ਦੀ ਰਹਿ ਸਕਦੀ ਹੈ ਜਾਂ ਉਸ ਬੇਬੇ ਦੀ ਰਹਿ ਸਕਦੀ ਹੈ ਜਿਹਦੇ ਪੁੱਤ ਕਾਬਲ ਹੋਣ ਤੇ ਧੀਆਂ ਕਾਬਲ ਹੋਣ ਤੇ ਉਹਦੀਆਂ ਨੂੰਹਾਂ ਤੇ ਪੋਤਰੇ ਤੇ ਪੋਤੇ ਨੂੰਹਾਂ ਉਹਦੀ ਸੇਵਾ ਕਰਦੀਆਂ ਹੋਣ। ਨਹੀਂ ਕਿਸੇ ਖਜ਼ਾਨੇ ਨਾਲ ਜਾਂ ਕਿਸੇ ਤਾਕਤ ਨਾਲ ਇੰਨੀ ਵੱਡੀ ਉਮਰ ਬੰਦਾ ਭੋਗ ਕੇ ਨਹੀਂ ਜਾ ਸਕਦਾ। ਇਹਦੇ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਕਿ ਕੀ ਪੁੱਤਾਂ ਦੀ ਤੇ ਪਰਿਵਾਰ ਦੀ ਸੇਵਾ ਸੀ, ਕਿਉਂਕਿ ਇਸ ਉਮਰ 'ਚ ਪਿਆਰ ਚਾਹੀਦਾ। ਤੇ ਅੰਤ ਵਿੱਚ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ, ਕਹਿੰਦੇ ਹੈ ਕਿ ਰੱਬ ਗੁਰਦੁਆਰੇ 'ਚ ਹੁੰਦਾ ਹੈ, ਕੋਈ ਕਹਿੰਦਾ ਮੰਦਿਰ 'ਚ ਹੁੰਦਾ ਹੈ, ਕੋਈ ਕਹਿੰਦਾ ਮਸਜਿਦ 'ਚ ਹੁੰਦਾ ਹੈ, ਕੋਈ ਕਹਿੰਦਾ ਗਿਰਜਾ ਘਰ 'ਚ ਹੁੰਦਾ ਹੈ। ਮੈਨੂੰ ਲੱਗਦਾ ਜਿਸ ਵਿਅਕਤੀ ਨੇ ਰੱਬ ਵੇਖਣਾ ਹੈ, ਇਹ ਤਾਂ ਸਾਡਾ ਯਕੀਨ ਹੈ ਕਿ ਅਸੀਂ ਗੁਰਦੁਆਰੇ ਜਾ ਕੇ ਸੰਤੁਸ਼ਟੀ ਫੀਲ ਕਰਦੇ ਹਾਂ ਕਿ ਅਸੀਂ ਆਪਣੇ ਰੱਬ ਅੱਗੇ ਅਰਦਾਸ ਕਰਦੇ ਹਾਂ, ਲੇਕਿਨ ਮੈਨੂੰ ਲੱਗਦਾ ਹੈ ਕਿ ਰੱਬ ਤੁਹਾਡੀ ਮਾਂ ਤੇ ਬਾਪ 'ਚ ਹੁੰਦਾ ਹੈ। ਜਿਹਨੇ ਵੇਖਣਾ ਹੈ ਉਹ ਵੇਖ ਸਕਦਾ ਹੈ। ਕਿਸੇ ਨੇ ਲਿਖਿਆ, ਵੇਖਣੇ ਦੀ ਅੱਖ ਹੈ ਨਹੀਂ, ਦੀਦਾਰ ਕਿਵੇਂ ਵੇਖੇਗਾ? ਸੱਚ ਬਿਨਾ ਸੱਚੀ ਸਰਕਾਰ ਕਿਵੇਂ ਵੇਖੇਗਾ? ਜੇ ਵੇਖਣਾ ਤਾਂ ਆਪਦੇ ਬਾਪ 'ਚ ਬੰਦਾ ਰੱਬ ਵੇਖ ਸਕਦਾ। ਸਿਆਣੇ ਕਹਿੰਦੇ ਕਿ ਜਿਹੜਾ ਬਾਪ ਬੈਠਾ ਹੋਵੇ ਨਾ, ਭਾਵੇਂ ਮੰਜੇ ਤੇ ਬੈਠਾ ਹੋਵੇ, ਚੱਲ ਨਾ ਸਕਦਾ ਹੋਵੇ, ਤੁਰ ਨਾ ਸਕਦਾ ਹੋਵੇ, ਵੇਖ ਨਾ ਸਕਦਾ ਹੋਵੇ, ਲੇਕਿਨ ਮੰਜੇ ਤੇ ਬੈਠਾ ਹੀ ਜੇ ਸਿਰ ਹਿਲਾ ਦੇ ਤੇ ਮੁੰਡੇ ਦੇ ਮੋਢੇ ਤੇ ਹੱਥ ਰੱਖ ਦੇ ਤੇ ਆਦਮੀ ਰੱਬ ਵਰਗਾ ਆਸਰਾ ਮਹਿਸੂਸ ਕਰਦਾ ਹੈ। ਅੱਜ ਉਹ ਸਾਡੇ ਭਰਾਵਾਂ ਦਾ ਮੈਨੂੰ ਲੱਗਦਾ ਰੱਬ ਵਰਗਾ ਆਸਰਾ ਜਿਹੜਾ ਉਹ ਟੁੱਟਿਆ ਹੈ। ਤੇ ਅੰਤ ਵਿੱਚ ਸੱਚੇ ਪਾਤਸ਼ਾਹ, ਵੈਸੇ ਤਾਂ ਬਹੁਤ ਦੁਖਦਾਈ ਘਟਨਾ ਹੈ, ਇਹੋ ਜਿਹੇ ਬਾਪ ਤਾਂ ਭਾਵੇਂ 200 ਵਰ੍ਹੇ ਦੇ ਹੋ ਜਾਣ, ਬਾਪ ਦੁਬਾਰੇ ਮਿਲ ਜਾਣਾ ਹੈ ਨਾ, ਮਾਂ ਮਿਲ ਜਾਣੀ ਹੈ ਨਹੀਂ, ਉਹਨਾਂ ਦੇ ਜਾਣ ਦਾ ਵਿਛੋੜਾ ਤਾਂ ਹੈ। ਲੇਕਿਨ ਮੈਂ ਸੱਚੇ ਪਾਤਸ਼ਾਹ ਦੇ ਅੱਗੇ ਅੱਜ ਦੇ ਇਸ ਸਮਾਗਮ 'ਚ ਧੰਨਵਾਦ ਵੀ ਕਰਨਾ ਚਾਹੁੰਦਾ ਗੁਰੂ ਮਹਾਰਾਜ ਦਾ। ਸੱਚੇ ਪਾਤਸ਼ਾਹ, ਇਹੋ ਜਿਹਾ ਮਰਨਾ ਤੇ ਇਹੋ ਜਿਹੀ ਸ਼ਰਧਾਂਜਲੀ ਹਰ ਵਿਅਕਤੀ ਨੂੰ ਮਿਲੇ, ਮੈਂ ਇਹ ਅਰਦਾਸ ਕਰਦਾ। ਸੋ ਬਾਣੀ ਚ ਆਉਂਦਾ, ਸੰਬਤ ਸਾਹਾ ਲਿਖਿਆ ਮਿਲ ਕਰ ਪਾਵੋ ਤੇਲ, ਦੇਹੋ ਸੱਜਣ ਅਸੀਸੜੀਆਂ, ਜੋ ਹੋਵੈ ਸਾਹਿਬ ਸਿਉ ਮੇਲ। ਮੈਂ ਆਪਣੇ ਵੱਲੋਂ ਭੈਣੀ ਸਾਹਿਬ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ। ਸੱਚੇ ਪਾਤਸ਼ਾਹ ਉਹਨਾਂ ਨੂੰ ਆਪਦੇ ਚਰਨਾਂ 'ਚ ਨਿਵਾਸ ਬਖਸ਼ੇ, ਪਿੱਛੇ ਸਾਕ ਸੰਬੰਧੀਆਂ, ਰਿਸ਼ਤੇਦਾਰਾਂ ਨੂੰ, ਪਰਿਵਾਰ ਵਾਲਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।